ਤੇਰੀ
ਬਾਬਾ ਬਾਬਲਾ
ਤੂੰ ਤੇਰਾ
ਚੜੇਗੀ ਬਾਬਲਾ।
ਜੀ ਆ ਨਹੀਂ ਕਿਸਾਨ ਦਾ ਤੇਰੀ
ਸਾਡੇ ਉੱਤੇ ਨਾਮ ਹਜ਼ਰਤ ਸ਼ੇਖ ਵੀ ਲਿਖਾਇਆ ਏ, ਸਾਡੇ ਉੱਤੇ ਨਾਮ ਹਜ਼ਰਤ ਸ਼ੇਖ ਵੀ ਲਿਖਾਇਆ ਏ।
ਵਿੱਚ ਤੇਰੇ ਧਿਆਨ ਮਹਾਰਾਜ ਟਾਂਡੀ ਉੱਤੇ ਨਾਮ ਹਜ਼ਰਤ ਸ਼ੇਖ ਵੀ ਲਖਾਇਆ ਏ।
ਸਾਡੇ ਉੱਤੇ ਨਾਮ ਹਜ਼ਰਤ ਸ਼ੇਖ ਵੀ ਲਿਖਾਇਆ ਏ, ਸਾਡੇ ਉੱਤੇ ਨਾਮ ਹਜ਼ਰਤ ਸ਼ੇਖ ਵੀ ਲਿਖਾਇਆ ਏ।
ਦੇਖਣੇ ਨੇ ਦੇਖਣੇ ਨੇ ਦੇਖਣੇ ਤੇਰੇ ਵਾਲੇ ਰੰਗ ਵੇ, ਮੈਨੂੰ ਚੜ੍ਹੇਗੀ ਮਾਲਕਾ,
ਚੜੇਗੀ ਫਕੀਰਾ ਤੇਰੀ ਪੱਗ ਵੇ, ਮੈਨੂੰ ਚੜੇਗੀ ਬਾਬਲਾ,
ਚੜ੍ਹੇਗੀ ਮਲੰਗਾ ਤੇਰੀ ਭੰਗ ਵੇ।
ਮੈਨੂੰ ਚੜੇਗੀ ਬਾਬ।
ਆ
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ, ਫਿਰ ਬਾਬੇ ਗੌਸ ਪੇ ਗਿਰਮੀ ਸਰਕਾਰ ਦੀ, ਫਿਰ ਬਾਬੇ ਖਵਾਜੇ ਪੀਰ ਦੀ, ਫਿਰ ਬਾਬੇ ਲੱਖ ਦਾਤੇ ਪੀਰ ਦੀ, ਫਿਰ ਬਾਬੇ ਪੈਰੋ ਛੜੀਏ ਦੀ, ਫਿਰ ਬਾਬੇ ਮਲੇਰਾਂ ਦੇ ਬਾਦਸ਼ਾਹ ਦੀ, ਫਿਰ ਮੇਰੀ ਮਾਂ ਮਸਾਣੀ ਦੀ, ਫਿਰ ਮੇਰੀ ਮਾਂ ਕਾਲਕਾ ਦੀ, ਫਿਰ ਮਾਤਾ ਮਲੰਗਣ ਦੀ, ਫਿਰ ਮਾਤਾ ਸ਼ਾਮਪੁਰ ਦੀ, ਫਿਰ ਬਾਬੇ ਸ਼ਿਵਾ ਦੇ ਪੱਟੇ ਦੀ, ਫਿਰ ਬਾਬੇ ਰੌਲ ਦੀ, ਫਿਰ ਬਾਬੇ ਬੀਠਲ ਦੀ, ਫਿਰ ਬਾਬੇ ਜੀਤਾ ਸਰੈਣ ਦੀ, ਫਿਰ ਬਾਬੇ ਮੇਰੇ ਗੁੱਸਾ ਦੀ।
ਜੈ ਸਦੀ ਜੈ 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 ਜੈ।
ਕਹਿੰਦਾ ਹਿੰਦੂ ਰਾਮ ਮੁਸਲਮਾਨ ਸਲਾਮ ਕਹਿ ਬਾਬਾ ਕੀ ਕਹਿੰਦਾ?
ਆਓ ਕੱਲੇ ਮਸਾਂ ਦਾ ਪੈਂਦਾ ਬਾਬਾ ਚੋਰ ਵੇ, ਮੈਨੂੰ ਵੀ ਖਜ਼ਾਨੇ ਵਿੱਚੋਂ ਪੈਰ ਪਾ ਕੇ
ਪੈਰ ਪਾ ਕੇ ਟੁਰ
ਓ ਦੇਖਣੇ ਨੇ ਤੇਰੇ ਵਾਲੇ, ਦੇਖਣੇ ਨੇ ਤੇਰੇ ਵਾਲੇ, ਦੇਖਣੇ ਨੇ ਤੇਰੇ ਵਾਲੇ ਰੰਗ ਵੇ, ਮੈਨੂੰ ਚੜ੍ਹ ਗਈ ਮਾਲਕਾ,
ਚੜੇਗੀ ਫਕੀਰਾ ਤੇਰੀ ਪੱਗ ਵੇ, ਮੈਨੂੰ ਚੜੇਗੀ ਮਾਲਕਾ,
ਤੋਲੇ ਵਿੱਚ ਪਾ ਲਿਆ ਵੇ ਡੰਡ ਵੇ।
ਮੈਨੂੰ ਚੜੇਗੀ ਬਾਲ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕਹਿੰਦਾ ਬਾਈ ਪੀਰ ਮੇਰੇ ਦਰਗਾਹ 'ਚ ਬਾਬਾ ਕਹਿੰਦਾ ਸਾਰੀ ਸੰਦੀ ਚੌਕੀ ਮਨਜ਼ੂਰ ਹੋਏ। ਕਿਆ ਬਾਬਾ ਕਹਿੰਦਾ ਦਰਗਾਹੀ ਡਾਕੇ ਵੱਜ ਗਏ ਹੋਏ।
ਧੰਨ ਬਾਬੇ, ਧੰਨ।
ਕਿਆ ਬਾਬਾ ਕਹਿੰਦਾ ਦੁੱਧ ਦੁੱਧ, ਬਾਬਾ ਕਹਿੰਦਾ ਪੁੱਤ ਨੂੰ ਪੁੱਤ, ਬਾਬਾ ਕਹਿੰਦਾ ਕਹਿੰਦਾ ਨੌਕਰੀ ਨੌਕਰੀ ਹੋਏ। ਕਿਆ ਕੀ ਕਹਿੰਦਾ?
ਬੈਠੋ।
ਭਾਗਾਂ ਜਿਹੜੇ
ਲੋਕਾਂ ਝੋਲਾ ਡੱਬਾ ਛਾਣਿਆ, ਨਜ਼ਰ ਨਹੀਂ ਆਇਆ ਮੈਨੂੰ ਪੀਰ ਮੀਆਂ ਰਾਣਿਆ।
ਨਜ਼ਰ ਨਹੀਂ ਆਇਆ ਮੈਨੂੰ ਪੀਰ ਮੀਆਂ ਰਾਣਿਆ, ਨਜ਼ਰ ਨਹੀਂ ਆਇਆ ਮੈਨੂੰ ਪੀਰ ਮੀਆਂ ਰਾਣਿਆ।
ਓ ਲੰਗੀ ਮਥਾਣੀ, ਲੰਗੀ ਮਥਾਣੀ, ਓ ਲੰਗੀ ਮਥਾਣੀ ਤੇਰੇ ਸੰਗ ਵੇ, ਓ ਮੈਨੂੰ ਚੜ੍ਹੇਗੀ ਦਾ ਤੇ ਆ,
ਚੜੇਗੀ ਫਕੀਰਾ ਤੇਰੀ ਪੱਗ ਵੇ, ਮੈਨੂੰ ਚੜੇਗੀ ਬਾਬਲਾ,
ਓ ਚੜ੍ਹੇਗੀ ਦਾ ਤੇ ਆ ਮੈਂ ਪੱਗ ਵੇ, ਓ
ਮੈਨੂੰ ਚੜੇਗੀ ਬਾਬਲਾ।
ਓ ਜੀਤਾ ਗਿਆ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਜੈ ਬਾਬੇ।
ਕਹਿੰਦਾ ਬਾਈ ਪੀਰ ਮੇਰੇ ਦਰਬਾਰ ਬਾਬਾ ਕਹਿੰਦਾ ਪੁੱਛ ਹੋਵੇ ਵਿੱਚ ਗੱਦੀ ਦਾ ਵਿਰਵਾ ਹੋਵੇ, ਵਿੱਚ ਹੋਵੇ ਸਾਰੇ ਘਰ ਦੇ ਬਾਬਾ,
ਆਓ ਬਈ, ਸਾਰੇ ਘਰ ਦਾ ਕਣ ਹੋਵੇ ਤੇ ਗੱਦੀ ਦਾ ਵੇਰਵਾ ਹੋਵੇ ਨਾਲ।
ਤੇ ਵਿੱਚ ਹੋਵੇ ਗੱਦੀ ਦਾ ਵਿਰਵਾ।
ਇੱਕ ਆ, ਦੋ ਆ, ਤਿੰਨ ਆ, ਆਪਦੀ ਜਗ੍ਹਾ ਤੇ ਖੜ ਜਾਓ ਬਾਈ।
ਹਾਂ ਬਾਈ, ਕਿਹੜਾ ਪਿੰਡ ਹੈ ਤੁਹਾਡਾ?
ਕੰਧਾਰ ਪਿੰਡ।
ਹਾਂ ਕੁੜੀਏ, ਉੱਬਾਲਾ।
ਜਾਇਓ ਸਰਕਾਰ ਜਾਓ।
ਮੈਨੂੰ ਸਿਆਲ ਤੁਸੀਂ ਆਪ ਜੀ ਭੈਣਾਂ ਭੈਣੀ ਹੋ ਮੈਨੂੰ ਲੱਗਦਾ।
ਹਾਂਜੀ ਹਾਂ।
ਹਾਂਜੀ ਹਾਂਜੀ ਹਾਂ, ਦੋਨੇ ਭੈਣਾਂ ਨੇ।
ਠੀਕ ਹੈ, ਲੈ ਬਾਈ।
ਦੋ ਹੋਰ ਆ ਗਏ, ਦੋ ਹੋਰ ਨੇ।
ਠੀਕ ਹੈ, ਸੋਡਾ ਵੀ ਹੈ ਬਾਈ। ਸੋਡਾ ਪਿੰਡ ਕਿਹੜਾ? ਸੰਗਰੂਰ ਬਾਈ।
ਹਾਂਜੀ। ਕੰਧਾਰ। ਟਿੱਬਾ।
ਕਹਿ ਬਾਬਾ।
ਆ ਜਾ ਮੁੰਡੇ।
ਓ ਮੋੜੀ ਚੱਲਦੀ ਆ, ਆਏ ਮੋੜੀ ਚੱਲਦੀ ਆ, ਮੋੜੀ ਚੱਲਦੀ ਆ ਸਾਡਾ ਨਾ, ਸਾਨੂੰ ਸੱਚੀਆਂ ਖਬਰਾਂ ਨੇ। ਓ
ਥੋੜੀ ਚੱਲਦੀ ਆ ਸਾਡਾ ਨਾ, ਸਾਨੂੰ ਸੱਚੀਆਂ ਖਬਰਾਂ ਨੇ।
ਓ ਮੋੜੀ ਚੱਲਦੀ ਆ ਗੁਆਨਾ।
ਸਾਨੂੰ ਪੱਕੀਆਂ ਰਿਪੋਰਟਾਂ ਨੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕਹਿੰਦਾ ਮੈਨੂੰ ਐਂ ਦੱਸੋ, ਤਿੰਨੇ ਚਾਰਾਂ ਵਿੱਚ ਮੰਦਾਨਣ ਦੀ ਗੱਦੀ ਕਿਹਦੇ ਘਰੇ ਇਹ?
ਮੈਂ ਜੋਤ ਲਾਉਂਗੀ।
ਤੁਸੀਂ ਲਾਉਣੇ ਬਾਈ? ਕੀ ਬੈਠੋ ਫਿਰ, ਲੈ ਕਾਓ।
ਬਾਕੀ ਬੈਠੋ।
ਠੀਕ ਹੈ, ਜਿੰਨੀ ਗੱਲ ਪੁੱਛੂ ਭੈਣੇ, ਜੇ ਹੋਈ ਤਾਂ ਹਾਂ, ਪਰ ਜੇ ਨਹੀਂ ਹੋਈ ਤਾਂ ਤੋੜ ਕੇ ਜਵਾਬ ਦੇ ਦੀ।
ਵਾਹ ਜੀ ਵਾਹ।
ਠੀਕ ਹੈ ਬੰਨੇ?
ਜੀ ਸਰ।
ਅੱਜ ਮੈਂ ਵੀ ਦੇਖਦਾ ਵੀ ਸਾਧ ਕੀ ਕਹਿੰਦਾ ਹੈਗਾ। ਲੈ ਕਹਿ।
ਆਏ ਤੇਰਾ ਸਾਥ ਦੀ ਕੁਕੜੀ ਦਾ ਜਿਹਦੇ ਨਾਲ ਸਾਨੂੰ
ਆ ਕਾਲ ਗੁਣਾ ਦੀ ਗੁਦਰੀ ਜਿਹਦੇ ਨਾਲ ਕਾਲ ਕਾ ਤੁਰਦੀ ਆ।
ਸਤਿਗੁਰਾਂ ਦੀ ਗੁਦਰੀ ਓ ਜਿਹਦੇ ਨਾਲ ਸ਼ਾਮ ਗੁਰ ਤੁਰਦੀ।
ਕਾਲ ਗੁਣਾ ਦੀ ਗੁਦਰੀ ਜਿਹਦੇ ਨਾਲ ਸ਼ਾਮ ਕੋ ਤੁਰਦੀ ਆ।
ਮੋੜੀ ਚੱਲਦੀ ਆ, ਓ ਮੋੜੀ ਚੱਲਦੀ ਆ, ਮੋੜੀ ਚੱਲਦੀ ਆ ਗੁਰੂ ਮਹਾਰਾਜ, ਸਾਨੂੰ ਸੱਚੀਆਂ ਖਬਰਾਂ ਨੇ। ਓ
ਪੌੜੀ ਚੱਲਦੀ ਆ ਸਾਡਾ ਨਾਲ।
ਸਾਨੂੰ ਸੱਚੀਆਂ ਖਬਰਾਂ ਨੇ ਗੁਰੂ ਮੇਰਿਆ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਜੈ।
ਬੱਖੀ ਭਰਨੀ ਤੇ ਬੱਖੀ ਦੇ ਵਿੱਚ ਦਰਦ ਤੁਹਾਡੇ ਕਿਹਦੇ ਰਹਿਣਾ ਕੁੜੀਏ?
ਇਹ ਦਰਾਣੀ ਦੇ ਹੁੰਦਾ ਜੀ।
ਪੱਕਾ ਓਕੇ ਆ, ਕਨਫਰਮ ਆ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਬਾਬਾ ਜੀ। ਬਿੰਦਰ ਕੌਣ ਹੈ ਇਹ?
ਇਹ ਦਿਓਰ ਹੈ ਜੀ ਮੇਰਾ।
ਤੇਰਾ ਦਿਓਰ ਹੈ ਇਹ? ਕਹਿ ਬਾਬਾ।
ਵਾਹ ਬਾਬਾ।
ਓ ਸਤਿਗੁਰਾਂ ਤੇਰੀ ਲਾਈ ਸੇਵਾਦਾਰਾਂ ਨੇ, ਗੱਦੀ ਉੱਤੇ ਬੈਠ ਕੇ ਬਣਾਈ ਸੇਵਾਦਾਰਾਂ ਨੇ।
ਗੱਦੀ ਉੱਤੇ ਬੈਠ ਕੇ ਬਣਾਈ ਸੇਵਾਦਾਰਾਂ ਨੇ, ਗੱਦੀ ਉੱਤੇ ਬੈਠ ਕੇ ਬਣਾਈ ਸੇਵਾਦਾਰਾਂ ਨੇ।
ਮੋੜੀ ਚੱਲਦੀ ਆ, ਓ ਮਾੜੀ ਚੱਲਦੀ ਆ, ਦਾਦੀ ਚੱਲਦੀ ਆ ਗੁਰੂ ਮਹਾਰਾਜ, ਸਾਨੂੰ ਪੱਕੀਆਂ ਖਬਰਾਂ ਨੇ,
ਪੌੜੀ ਚੱਲਦੀ ਆ ਸਾਡਾ ਨਾਲ, ਸਾਨੂੰ ਪੱਕੀਆਂ।
ਖਬਰਾਂ ਨੇ ਗੁਰੂ।
ਸਰਬਜੀਤ ਕੌਣ ਹੈ?
ਸਰਬਜੀਤ ਸਾਡੇ ਪਿੰਡ ਚੋਂ ਟਿਊਸ਼ਨ ਪੜ੍ਹਾਉਂਦੀ ਸੀ ਬੱਚਿਆਂ ਨੂੰ।
ਤੁਹਾਡੇ ਪਿੰਡ ਚੋਂ ਟਿਊਸ਼ਨ ਪੜਾਉਂਦੀ ਆ।
ਟਿਊਸ਼ਨ ਪੜ੍ਹਾਉਂਦੀ ਸੀ।
ਕਹਿ ਬਾਬਾ।
ਆਓ।
ਹੁਣ ਤਾਂ ਤੇਰੇ ਸਾਰੇ ਪਿੰਡਾਂ ਦੇ
ਓ ਪਿੱਪਲਾਂ ਦੇ, ਓ ਪਿੱਪਲਾਂ ਦੇ, ਆ ਪਿੱਪਲਾਂ ਦੇ ਪੱਤਿਆਂ ਤੇ ਨਾਂ ਲਿਖਿਆ। ਓ ਪਿੱਪਲਾਂ ਦੇ ਪੱਤਿਆਂ ਤੇ ਨਾਂ ਲਿਖਿਆ ਓਏ, ਨਾ ਲਿਖਿਆ ਨੀ ਸ਼ਾਮਪੁਰੀ ਮੋੜੀ ਓਏ।
ਆਏ ਪਿੱਪਲਾਂ ਦੇ ਪੱਤਿਆਂ ਤੇ ਨਾਮ ਲਿਖਿਆ ਵੇ, ਨਾਮ ਲਿਖਿਆ ਸ਼ਾਮ ਪੁਰ ਮੋੜੀ।
ਓ ਤੇਰੇ ਵਰਗੀ ਹੋਰ ਨਹੀਂ ਕੋਈ।
ਕੁੜੀਏ ਪੌਣ ਚੱਲਦੀ ਆ ਪਰ ਗੱਲ ਨਹੀਂ ਬਣਦੀ ਹੈਗੀ।
ਨਾ ਜੀ।
ਪੌਣ ਚੱਲਦੀ ਆ, ਗੱਲ ਨਹੀਂ ਬਣਦੀ ਹੈਗੀ।
ਹਾਂਜੀ।
ਹੁਣ ਪਹਿਲਾਂ ਤਾਂ ਮੈਨੂੰ ਐ ਦੱਸ ਭੈਣੇ, ਤੇਰਾ ਗੁਰੂ ਕੌਣ ਆ?
ਇਹ ਲੋਹੇ ਖੇੜੇ ਤੋਂ ਤੀ।
ਕੌਣ ਸੀਗਾ?
ਇਹ ਬੌਰੀਆ ਨਾਥ ਦੀ ਬੌਰੀਆ ਨਾਥ ਸੀਗਾ।
ਹੈ ਬੌਰੀਆ ਨਾਥ।
ਨਾਥ। ਹਾਂਜੀ।
ਹਾਂਜੀ, ਕਹਿੰਦੇ ਨੇ ਬਾਬਾ ਜੀ, ਸਾਧ ਨੂੰ ਦੱਸ ਕਿੱਥੇ ਮੰਨਦੀਆਂ ਇਹ?
ਸਾਧ ਨੂੰ ਆਹ ਜਗ੍ਹਾ ਬਣੀ ਹੋਈ ਹੈ ਜੀ, ਖੇਤਾਂ 'ਚ ਜਗ੍ਹਾ ਬਣੀ ਹੋਈ।
ਹੈ ਤੁਹਾਡੇ ਖੇਤਾਂ 'ਚ ਜਗ੍ਹਾ ਬਣੀ ਹੋਈ ਆ।
ਹਾਂਜੀ।
ਕਾਹ ਫਿਰ ਮੇਰੇ ਸਾਧੂ ਦਵਾਂਗੇ ਰੱਖ ਨੇ, ਕੱਲ ਨੂੰ ਆਪਾਂ ਦਵਾਂਗੇ ਉਹਨੂੰ ਵਧੀਆ ਸ਼ਰਾਬ ਦਾ ਇੱਕ ਦਿਨ ਦਵਾਂਗੇ ਇਹਨੂੰ।
ਓ ਬੜਾ ਜੋਟ ਬਣਾ ਕੇ ਤੁਰਦਾ, ਤੇਰੇ ਨਾਮ ਰਾਹੀ ਤੁਰਦੀ ਜੋਟ ਬਣਾ ਕੇ ਤੁਰਦੀ। ਓ ਬੜਾ ਜੋਟ ਬਣਾ ਕੇ ਤੁਰਦਾ ਈ ਓਏ। ਓ ਬੜਾ ਜੋਟ ਬਣਾ ਕੇ ਤੁਰਦਾ, ਜਿਹੜਾ ਪੁੱਠਾ ਕਦੇ ਨਾ ਮੁੜਦਾ,
ਜੋੜ ਬਣਾ ਕੇ ਤੁਰਦਾ ਜਿਹੜਾ ਪੁੱਠਾ ਕਦੇ ਨਾ ਮੁੜਦਾ।
ਜਿਹੜਾ ਪੁੱਠਾ ਕਦੇ ਨਾ ਮੁੜਦਾ, ਈਸੇ ਬੱਲਾ ਨਾ ਕਰੀਏ ਉਹ ਤੇਰੇ ਵਾਲੀ ਤੋਰ ਦੀਆਂ। ਆਜਾ ਆਜਾ
ਬਾਬਾ ਗੱਲਾਂ ਕਰੀਏ ਵੇ ਤੇਰੇ ਵਾਲੀ ਤੋਰ ਦੀਆਂ,
ਕੀ ਦਿਵਲਾ ਦਾ ਕਿਆ ਕਰੀਏ
ਤੇਰੇ ਵਾਲੀ ਤੋਰ ਦੀਆਂ।
ਕੁੜੀਏ, ਤੁਹਾਡਾ ਜਿੰਦਾ ਕਿਹਨੇ ਤੋੜ ਲਿਆ ਸੀ ਇਹ? ਤੁਹਾਡਾ ਜਿੰਦਾ ਕਿਹਨੇ ਤੋੜ ਲਿਆ ਸੀ ਇਹ?
ਜਿੰਦਾ ਤਾਂ ਨੀ ਯਾਦ ਬਾਬਾ ਜੀ।
ਤੁਹਾਡਾ ਜਿੰਦਾ ਕਿਹਨੇ ਤੋੜ ਲਿਆ ਸੀ ਇਹ?
ਊਂ ਚਾਬੀਆਂ ਖੋ ਗਈਆਂ ਸੀ ਬਾਬਾ ਜੀ, ਊਂ ਤੋੜਿਆ ਸੀਗਾ।
ਤੇ ਤੋੜਾ ਤਾਂ ਹੈਗਾ ਸੀਗਾ, ਕਿਹਨੇ ਤੋੜਿਆ ਸੀ?
ਹਾਂਜੀ ਹਾਂਜੀ ਘਰੇ ਹੀ ਤੋੜਿਆ ਸੀ।
ਹੁਣ ਜੇ ਆਪਾਂ ਚਾਬੀਆਂ ਖੋਵਾਂਗੇ ਜਿੰਦਾ ਟੁੱਟੂਗੀ।
ਫੇਰ ਤੋੜਾਂਗੇ ਜੀ। ਹਾਂ, ਇਹ ਤਾਂ ਕਾਹਨੂੰ ਤੋੜਦਾ ਅਗਲਾ ਡੇਢ ਸੌ ਦਾ।
ਹਾਂ, ਕਿਹਨੇ ਤੋੜਿਆ ਸੀ ਬਾਈ?
ਇਹ ਘਰੋਂ ਹੀ ਤੋੜਿਆ ਸੀ ਦਿਓਰ ਨੇ। ਹਾਂਜੀ।
ਪੱਕਾ ਆ ਦੇਖ ਭੈਣੇ, ਪਰ ਮੈਂ ਕਰਨਾ ਨਹੀਂ ਚਾਹੁੰਦਾ ਸੀਗਾ ਵੈਸੇ ਨੇ ਕਰਕੇ ਦੱਸਣਾ ਚਾਹੀਦਾ, ਜੋ ਕਿ ਇਹ ਚ ਫਿਰ ਕੋਈ ਸੰਗ ਨਹੀਂ ਲੱਗੇਗਾ ਆਪਾਂ ਬੰਦਾ। ਇਹ ਉਰੇ ਭੈਣੇ ਆ ਉਰੇ,
ਜੀ।
ਹਾਂਜੀ।
ਇੱਥੇ ਪ੍ਰੋਬਲਮ ਕਿਹਦੇ ਰਹਿੰਦੀ ਹੈ ਇਹ?
ਨਾ ਬਾਬਾ ਜੀ, ਤੁਮ ਤਾਂ ਨਹੀਂ।
ਇੱਥੇ ਪ੍ਰੋਬਲਮ ਕਿਹਦੇ ਰਹਿੰਦੀ ਹੈ ਕੁੜੀ ਇਹ?
ਕਰੋ ਗੌਰ ਕਰੋ ਬਾਈ।
ਉਹ ਢਿੱਡ ਢੱਡ ਤਾਂ ਹੀ ਕਹਿੰਦੇ ਨੇ ਪੱਕ ਗਿਆ ਕਿਸੇ ਦਾ।
ਇਹ ਕਿਹੜਾ ਮੋਢਾ ਫਿਰ ਢਿੱਡੀ ਗਿਆ ਬਾਈ ਮੈਂ ਵੀ।
ਹਾਂ ਹਾਂ, ਢਿੱਡ ਪੱਕ ਜਾਂਦਾ ਜੀ, ਦਿਓਰ ਦਾ ਪੱਕ ਜਾਂਦਾ।
ਕਿਹਦੇ ਰਹਿੰਦਾ
ਆਪ ਤੋਂ
ਇਹ ਦਿਓਰ ਦਾ ਪੱਕ ਜਾਂਦਾ ਜੀ।
ਭੈਣੇ ਇਹ? ਦਿਓਰ ਦਾ। ਜੇ ਕਿਸੇ ਨੂੰ ਗੱਲ ਕਹਦੇ ਪਾਰ ਹੋ ਜਾਏ, ਪਰ ਤੇਰੇ ਘਰ ਵਾਲਾ ਕੰਮ ਨਹੀਂ ਬਣਦਾ ਉਹਦਾ। ਸਹੀ ਹੈ ਨਾ ਇਹ? ਕਹਿ ਬਾਬਾ ਹੱਥ ਲਾਈ ਲਾ।
ਆ ਜਾ ਬਾਬੇ।
ਇੱਕ ਮੈਨੂੰ ਐਂ ਦੱਸ, ਚਾਹੇ ਤਾਂ ਪਹਿਲਾਂ ਘਰੇ ਜਦੋਂ ਤੁਹਾਡੇ ਸਾਹਮਣੇ ਆ ਉਦੋਂ ਥੋੜਾ ਜਿਹਾ ਭੀੜਾ ਹੁੰਦਾ ਜਗ੍ਹਾ ਗਾਹਾਂ ਜਾ ਕੇ ਖੁੱਲ ਜਾਂਦੀ ਹੈ, ਜੇ ਉਧਰੋਂ ਭੀੜਾ ਹੁੰਦਾ ਇੱਧਰ ਜਾ ਕੇ ਖੁੱਲ ਜਾਂਦੀ ਹੈ।
ਪਹਿਲਾਂ ਹੀ ਭੀੜਾ ਜੀ ਬਾਹਲਾ ਖੁੱਲ੍ਹ ਜਾਂਦਾ।
ਪਹਿਲੀ ਭੀੜਾ ਕਹਿ ਬਈ
ਹਾਂਜੀ।
ਆ ਮੋੜੀ ਮੋਰੀ ਅਗਦੀਲਿਆਂ ਦੀ ਛੋਰੀ, ਮੋੜੀ ਮੋਰੀ ਅਗਦੀਲਿਆਂ ਦੀ ਛੋਰੀ, ਲੈ ਗਈ ਉਹ ਸਾਰਾ ਮੇਲਾ ਲੁੱਟ ਕੇ,
ਔਰ ਮੈਂ ਬਦਲੇ ਆਦੀ ਚੋਰੀ ਲੈ ਗਈ ਵੇ ਸਾਰਾ ਮੇਲਾ ਲੁੱਟ ਕੇ।
ਲੈ ਗਈ ਉਹ ਸਾਰਾ ਮੇਲਾ ਲੁੱਟ ਕੇ।
ਤੁਹਾਡੇ ਖੜ ਕੇ ਆ ਕੇ ਸਾਲ ਇਹਦੀ ਮੰਨਤਾ ਕਿੱਥੇ ਕਰਦੇ ਕੁੜੇ?
ਹਾਂਜੀ। ਇਹ ਖੇਤਾਂ 'ਚ ਕਰਦੇ ਆ ਜੀ।
ਖੇਤਾਂ 'ਚ ਇਹਦੀ ਜਗ੍ਹਾ ਬਣੀ ਹੋਈ ਆ ਪੱਕਾ ਅਸੀਂ ਡਰਾਈਵਰ ਹੋਵੇ
ਹਾਂਜੀ। ਮੇਰਾ ਭਾਈ ਜੇਸੀਬੀ ਚਲਾਉਂਦਾ ਜੀ।
ਤੇਰਾ ਭਾਈ।
ਜੇਸੀਬੀ ਚਲਾਉਂਦਾ।
ਕਹਿ ਬਾਬਾ
ਆ ਜਾ।
ਉਹ ਕੱਢ ਵਾਲੇ ਮੁੰਦਰਾਂ ਪਵਾ ਲੀਆਂ,
ਮਨ ਬਣ ਵਾਲੇ ਬਾਬਾ ਮੁੰਦਰਾ ਪਵਾ ਲਿਆ,
ਉਹ ਕਾਲਿਆਂ ਨਗਾਂ ਦੇ ਨਾਲੇ ਲਾ ਕੇ ਰੱਖੇ ਯਾਰੀਆਂ,
ਓਏ ਕਾਲਿਆਂ ਨਗਾਂ ਦੇ ਨਾਲੇ ਲਾਈ ਰੱਖੇ ਯਾਰੀਆਂ,
ਉਹ ਕਾਲਿਆਂ ਨਗਾਂ ਦੇ ਨਾਲੇ ਲਾ ਕੇ ਰੱਖੇ ਯਾਰੀਆਂ।
ਕਾਲਿਆਂ ਨਗਾਂ ਦੇ ਨਾਲੇ ਪਾਈ ਰੱਖੇ ਯਾਰੀਆਂ।
ਤੇਰੇ ਜਾਂਦੇ ਨੀ ਸਾਦਾ ਜਾਂਦੇ ਨੀ, ਉਹ ਜਾਂਦੇ ਨੀ ਕੋਲ ਬੂਆ ਨਾਲੇ ਕੱਚੀਆਂ ਦੀਆਂ ਨੂੰ ਕਰੇ ਵੇ
ਕਾਲੂ ਲੰਮੀਆਂ ਦੇ ਰਾਮ ਵਾਲੇ ਬਈ ਗੱਦੀਆਂ ਤੇ ਆਣ ਉਤਰੇ,
ਓ ਬਾਬੇ ਲੰਮੀਆਂ ਰਾਮਾਂ ਵਾਲੇ।
ਗੱਦੀਆਂ ਤੇ ਆਣ ਉਤਰੇ।
ਠੀਕ ਆ ਬਾਬਾ ਜੀ। ਕੁੜੀਏ, ਵੀਹ ਰੁਪਏ ਦਾ ਪ੍ਰਸ਼ਾਦ ਕਿੱਥੇ ਬਣਦੀ ਹੈ ਇਹ?
ਇਹ ਘਰੇ ਪਤਾਸੀ ਲਿਆਉਂਦੇ ਹੁੰਦੇ ਜੀ।
ਵੀਹ ਰੁਪਏ ਦੀ ਲੈ ਕੇ ਆਉਂਦੇ ਪੁੱਤ?
ਹਾਂਜੀ।
ਹਾਂਜੀ ਬਾਬਾ ਜੀ, ਵੀਹ ਰੁਪਏ ਦੀ ਲੈ ਕੇ ਆਉਂਦੇ ਨੇਗੇ ਜੀ। ਠੀਕ ਹੈ। ਤੁਹਾਡੇ ਖੂਨ ਦੀਆਂ ਉਲਟੀਆਂ ਲੱਗਣ ਤੇ ਖੂਨ ਦੇ ਛਿੱਟੇ ਆਏ ਹੁਣ।
ਛਿੱਟੇ ਆਏ ਤੀ।
ਕਿੰਨਾ ਚਿਰ ਹੋ ਗਿਆ?
ਇਹਨੂੰ ਤਿੰਨ ਚਾਰ ਸਾਲ ਹੋ ਗਏ।
ਤਿੰਨ ਚਾਰ ਸਾਲ ਹੋ ਗਏ। ਹਾਂਜੀ ਬਾਬਾ ਜੀ, ਤੁਹਾਡੇ ਖੰਭਾ ਟੁੱਟ ਕੇ ਕਿੱਥੇ ਡਿੱਗਿਆ ਸੀ ਇਹ?
ਇਹ ਆਹ ਪਹੀ ਜੀ ਕੋਲੇ ਗਿਰਿਆ ਸੀ।
ਭਾਈ ਕੋਲ ਡਿੱਗਿਆ ਸੀ? ਕਹਿ ਬਾਬਾ।
ਆ ਜਾ ਮੁੰਡਿਆ।
ਉਹ ਸਾਧੂਆਂ ਦੀ ਸਾਧੂਆਂ ਦੀ ਸਾਧੂਆਂ ਦੀ ਹੁੰਦੀ ਕਹਿੰਦਾ ਕੱਲੇ ਬਾਬੇ ਵੱਖਰੀ।
ਆਰ ਵਾਲੀ ਹੁੰਦੀ ਕਹਿੰਦਾ ਕੱਲੇ ਬਾਬੇ ਵੱਖਰੀ,
ਉਹ ਗੱਭਰੂ ਦੀ ਪੈਂਦੀ ਗੱਲ ਸਾਧੂਆਂ ਦੀ ਮੰਨਣੀ।
ਬਾਬਾ ਨੂੰ ਵੀ ਕਹਿੰਦੀ ਗੱਲ ਸਾਧੂਆਂ ਨੂੰ ਮੰਨਣੀ।
ਮੇਰੇ ਜਾਂਦੇ ਨੀ ਗੁਰੂਆ ਜਾਂਦੇ ਨੀ, ਆ ਜਾਂਦੇ ਨੀ ਬੋਲ ਸਾਡਾ ਕਾਲੇ ਗੱਦੀਆਂ ਤੇ ਆਣ ਉਤਰੇ।
ਸਾਧੂ ਲੰਮੀਆਂ ਦੇ ਰਾਮਾਂ ਵਾਲੇ ਗੱਦੀਆਂ ਤੇ ਆਣ ਉਤਰੇ,
ਓ ਬਾਬੇ ਲੰਮੀਆਂ ਰਾਮਾਂ ਵਾਲੇ।
ਗੱਦੀਆਂ ਤੇ ਆਣ ਉਤਰੇ।
ਇਹ ਕੀੜੇ ਕਿਹਦੇ ਪੈ ਗਏ ਸੀ ਇਹ?
ਇਹ ਅ, ਕੱਟੇ ਦੇ ਪੈ ਗਏ ਸੀ, ਕੱਟੇ ਦੇ।
ਤੁਹਾਡੇ ਕੱਟੇ ਤੇ ਪੈ ਗਏ ਸੀਗੇ।
ਹਾਂਜੀ।
ਜਿੱਥੇ ਤੁਹਾਡਾ ਖੰਭਾ ਡਿੱਗਿਆ ਸੀਗਾ, ਉੱਥੋਂ ਤੁਹਾਡੇ ਘਰੋਂ ਚੱਕਰ ਪੈਂਦਾ ਆ ਰਿਹਾ ਬਈ।
ਹਾਂਜੀ। ਅੱਛਾ ਜੀ।
ਜਿੱਥੋਂ ਖੰਭਾ ਡਿੱਗਿਆ ਸੀਗਾ ਨਾ, ਉੱਥੋਂ ਤੁਹਾਡੇ ਘਰੇ ਦੇ ਚੱਕਰ ਪੈਂਦਾ ਆ ਰਿਹਾ ਹੈਗਾ।
ਅੱਛਾ ਜੀ। ਠੀਕ ਹੈ ਜੀ।
ਦੇਖ ਕੁੜੀਏ, ਤੁਹਾਡੇ ਤੇ ਕਿਸ ਦਾ ਕਰਾਇਆ ਹੋਇਆ ਪੁੱਤ, ਜਿਹਦੇ ਕਾਰਨ ਤੁਹਾਡੇ ਨੁਕਸਾਨ ਤੇ ਨੁਕਸਾਨ ਹੋ ਜਾਂਦੇ ਨੇ, ਕੰਮ ਤੁਹਾਡਾ ਕੋਈ ਬਣਦਾ ਨਹੀਂ ਹੈਗਾ।
ਅੱਛਾ ਜੀ। ਠੀਕ ਹੈ।
ਗੱਦੀ ਗੱਦੀ ਤੇਰੀ ਬਿਲਕੁਲ ਖਰਾਬ ਹੋ ਗਈ ਬਾਈ।
ਹਾਂਜੀ।
ਠੀਕ ਆ, ਤੇ ਤੇਰੇ ਗੁਰੂ ਨੂੰ ਕਿਹਾ ਨਹੀਂ ਹੈਗਾ ਮੈਨੂੰ ਸੈੱਟ ਕਰ।
ਉਹ ਤਾਂ ਹੀ ਮੈਂ ਦੇਖੋ ਮੈਨੂੰ ਪੰਜ ਸਾਲ ਹੋ ਗਏ ਖੇਡਦੀ ਨੂੰ।
ਠੀਕ ਆ ਭੈਣੇ।
ਬਾਚਨ ਮਤਲਬ ਮਾਤਾ ਕਰਦੀ ਹੁੰਦੀ ਜਿੱਥੇ ਮੈਂ ਪਹਿਲਾਂ ਜਾਂਦੀ ਸੀਗੀ।
ਹੂੰ
ਜਦ ਪਾਉਣ ਆਈ ਉਹਨਾਂ ਨੇ ਬਾਚਨ ਨਹੀਂ ਲੈਤੇ, ਉਹਨਾਂ ਨੇ ਸਮਾਨ ਦਵਾਤਾ ਮਾਈ ਦਾ, ਜਿੱਧਰੋਂ ਆਈ ਆਂ ਤੂੰ ਉੱਧਰ ਹੀ ਵਗ ਜਾ। ਵੀ ਮੈਂ ਐਂ ਕਰਤਾ, ਪਰ ਮਤਲਬ ਪਾਉਣ ਮੇਰੇ ਚ ਆਉਣੋਂ ਹਟੀ ਨਹੀਂ, ਪਰ ਉਹ ਬੋਲੀ ਨਹੀਂ ਹੈਗੀ।
ਠੀਕ ਹੈ ਬਾਈ।
ਮੁੜ ਕੇ ਅਸੀਂ ਕਈ ਥਾਵੇਂ ਜਾਏ, ਫਿਰ ਇਹ ਕਹਿੰਦੇ ਵੀ ਗੁਰੂ ਧਾਰਨਾ ਕਰ ਲਓ, ਵੀ ਫਿਰ ਹੱਥ ਧਰ ਦੂੰ ਮੈਂ ਵੀ ਠੀਕ ਹੋ ਜੂ। ਉਹ ਫੇਰ ਵੀ ਉੱਥੇ ਦਾ ਉੱਥੇ ਹੀ ਰਿਹਾ ਗਾ ਫਿਰ।
ਫੇਰ ਵੀ ਉੱਥੇ ਉੱਥੇ ਹੋਇਆ ਨਹੀਂ ਸੈੱਟ।
ਉੱਥੇ ਹੀ ਹੈ। ਨਾ ਜੀ।
ਹੁਣ ਉਹਦੇ ਹੱਥ ਖੜੇ ਨੇ,
ਉਹਦੇ ਤਾਂ ਜੀ ਉਹ ਕਹਿੰਦਾ ਮੈਨੂੰ ਤਾਂ ਕਦੇ ਕੋਟਲੇ ਵਾਲਾ ਮੂਹਰੇ ਹੋ ਜਾਂਦਾ, ਕਦੇ ਮਾਈ ਹੋ ਜਾਂਦੀ ਹੈ।
ਕਹਿੰਦਾ ਕਦੇ ਕੋਟਲੇ
ਸਮਝ ਨਹੀਂ ਆਉਂਦੀ ਕਹਿੰਦੀ।
ਓ ਬਾਬੇ ਤੈਨੂੰ ਨੇ ਕਹਿੰਦਾ ਝੂਠੀਆਂ ਕਹਾਣੀਆਂ, ਠੋਕਰਾਂ ਨਾ ਮਾਰੀ ਸਾਡਾ ਉਮਰਾਂ ਨਿਆਣੀਆਂ।
ਠੋਕਰਾਂ ਨਾ ਮਾਰੀ ਬਾਬਾ ਉਮਰਾਂ ਨੇ ਆਣੀਆਂ, ਠੋਕਰਾਂ ਨਾ ਮਾਰੀ ਬਾਬਾ ਉਮਰਾਂ ਨੇ ਆਣੀਆਂ,
ਓ ਬਾਬੇ ਵਿਛੜਦਾਸ ਦੀਆਂ ਝੂਠੀਆਂ ਕਹਾਣੀਆਂ, ਠੋਕਰਾਂ ਨਾ ਮਾਰੀ ਬਾਬਾ ਉਮਰਾਂ ਨਿਆਣੀਆਂ।
ਠੋਕਰਾਂ ਨਾ ਮਾਰੀ ਬਾਬਾ ਉਮਰਾਂ ਨੇ ਆਣੀਆਂ, ਠੋਕਰਾਂ ਨਾ ਮਾਰੀ ਬਾਬਾ ਉਮਰਾਂ ਨੇ ਆਣੀਆਂ।
ਓ ਗੁਰੂਆ ਜਾਂਦੇ ਨੀ ਬਾਬਾ ਜਾਂਦੇ ਨੀ, ਓ ਜਾਂਦੇ ਨੀ ਬੋਲ ਗੁਰੂਆ ਕਾਲੇ ਗੱਦੀਆਂ ਅਮਰ ਬੋਤਲ ਦੇ ਵੀ ਬਾਪ
ਦੁਨੀਆ ਦੇ ਨਾਮ ਵਾਲੇ, ਦੁਨੀਆ ਤੇ ਆਣ ਉਤਰੇ,
ਉਹ ਬਾਬੇ ਰਤੀਆਂ ਦੇ ਨਾਮ ਵਾਲੇ।
ਦੁਨੀਆ ਤੇ ਆਣ ਉਤਰੇ।
ਇਹਦਾ ਮਰ ਗਈ ਜਾਪੇ ਦੇ ਵਿੱਚ ਜਨਾਨੀ, ਦੱਸ ਕੌਣ ਹੈ ਇਹ?
ਇਸ ਤਰੀਕੇ ਚੋਂ ਤੀ ਜੀ ਕੁੜੀ।
ਤੁਹਾਡੇ ਸਰੀਕੇ ਚੋਂ ਇਹ ਤੇਰੇ ਵਿੱਚ ਆ ਕੇ ਗੱਜੀ ਜਾਂਦੀ ਹੈ।
ਹਾਂਜੀ।
ਇਹ
ਅੱਛਾ ਜੀ।
ਰੂਪ ਰਹੀ ਹੈ ਮਾਤਾ ਮਦਾਨਣ ਦਾ। ਇਹ
ਹੂੰ
ਠੀਕ ਹੈ ਜੀ।
ਆ ਚੱਲਦੀ ਹੈ, ਜੇ ਸਹੀ ਹੋਊਗੀ ਤਾਂ ਤੇਰਾ ਕੰਮ ਸਹੀ ਹੋਊਗਾ।
ਅੱਛਾ ਜੀ।
ਇੰਨੀ ਕੀ ਚੀਜ਼ ਤੀ ਇਹ, ਪਰ ਤੇਰੀ ਚੀਜ਼ ਦਾ ਕਿਸੇ ਨੂੰ ਭੇਤ ਨਹੀਂ ਲੱਗਿਆ ਵੀ ਕੀ ਚੀਜ਼ ਹੈ।
ਅੱਛਾ ਜੀ। ਹਾਂਜੀ।
ਠੀਕ ਹੈ?
ਠੀਕ ਹੈ ਜੀ।
ਤੈਂ ਉਹਦੀ ਸ਼ਕਲ ਦੇਖੀ ਜਨਾਨੀ ਦੀ ਹੈ?
ਨਾ। ਨਾ ਜੀ।
ਫਿਰ ਤਾਂ ਤੈਨੂੰ ਮੈਂ ਦੱਸ ਦੇਣਾ ਉਹਦਾ ਨਕਸ਼ਾ ਕਿਉਂ ਵੀ।
ਜੀ
ਠੀਕ ਹੈ। ਹਾਂਜੀ, ਛੋਟੇ ਬਾਥਰੂਮ ਦਾ ਬੰਨ ਕਿਹਦੇ ਪੈ ਦੀ ਪੁੱਛ ਪੰਨੇ ਬਾਈ?
ਦਰਾਣੀ ਦੇ ਪਿਆ ਤੀ।
ਬੋਲ ਬੇਬੇ।
ਤੇਰੀ ਦਰਾਣੀ ਦੇ ਪਿਆ ਸੀਗਾ। ਫਿਰ ਤੁਹਾਡੇ ਲੱਤ ਕਿਹਦੀ ਖਰਾਬ ਹੋਈ ਸੀ ਇਹ?
ਇਹ ਲੱਤ ਤਾਂ ਜੀ ਮੇਰੀ ਦਾਦੀ ਦੀ ਵੀ ਟੁੱਟ ਗਈ ਤੇ ਆ ਡੈਡੀ ਦੀ ਵੀ। ਹੁਣ ਜਿੱਥੇ ਖੰਭਾ ਡਿੱਗਿਆ ਹੋਇਆ ਸੀਗਾ ਮਸ ਇਹ ਸੀਗਾ ਮੂਹਰੇ, ਉੱਥੇ ਟੁੱਟੀ ਹੈ ਡੈਡੀ ਦੀ ਵੀ।
ਹਾਂ, ਉੱਥੇ ਹੀ ਟੁੱਟੀ ਆ।
ਹਾਂਜੀ।
ਮੈਂ ਤੈਨੂੰ ਪਹਿਲਾਂ ਕਿਹਾ ਸੀ ਨਾ ਵੀ ਸਿਸਟਮ ਤੁਹਾਡੇ ਖੰਭੇ ਕੋਲ ਚੱਲਿਆ ਹੋਇਆ।
ਹਾਂਜੀ। ਹਾਂਜੀ।
ਬਾਈ ਵਾਹ ਬਾਈ ਵਾਹ ਬਾਈ ਵਾਹ ਬਾਈ ਵਾਹ।
ਕਿਉਂ ਬਈ? ਠੀਕ ਹੈ ਨਾ? ਕਹਿ ਫਿਰ ਹੁਣ।
ਆ ਕੰਨੀ ਮੁੰਦਰਾ ਲੈਣ ਹਲਾਰੇ, ਆ ਤੇਰੇ ਜਾਵਾਂ ਵਾਰੇ ਵਾਰੇ,
ਕੰਨੀ ਮੁੰਦਰਾ ਲੈਣ ਹਲਾਰੇ, ਤੇਰੇ ਜਾਵਾਂ ਵਾਰੇ ਵਾਰੇ।
ਓ ਤੇਰੇ ਜਾਵਾਂ ਵਾਰੇ ਵਾਰੇ, ਆ ਮੇਰਾ ਤੁਰਿਆ ਆਉਂਦਾ, ਓ ਮੇਰਾ ਤੁਰਿਆ
ਆਇਆ
ਆ ਮੇਰਾ ਤੁਰਿਆ ਆਉਂਦਾ।
ਪਹਿਲੀ ਗੱਲ, ਤੁਹਾਡੇ ਘਰ 'ਚ ਤੇਰਾ ਵਿਸ਼ਵਾਸ ਨਹੀਂ ਕਰਦੀ,
ਨਾ ਜੀ।
ਸਹੀ ਹੈ ਨਾ?
ਹਾਂਜੀ।
ਪੱਕਾ?
ਦੋ ਜਾਣੇ ਕਰਦੇ ਨੇ ਜੀ, ਬਾਕੀ ਨਹੀਂ।
ਦੇਖ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਜਿਹੜੀ ਗੱਲ ਕਹਿਣੀ ਸੀ ਪੀਰ ਨੇ ਮੈਂ ਤੁਹਾਨੂੰ ਕਹਿਤੀ। ਮੈਨੂੰ ਬਾਬਾ ਕਹਿੰਦਾ ਇੱਕ ਨੂੰ ਐਂ ਪੁੱਛ ਲੈ ਵੀ ਤੁਹਾਡੇ ਟੋਕੇ ਵਾਲੀ ਮਸ਼ੀਨ ਕਿੱਥੇ ਸੀ?
ਹੈਗੀ ਆ ਜੀ ਘਰੇ।
ਕਿੱਥੇ ਸੀ ਇਹ?
ਘਰੇ ਲੱਗੀ ਹੋਈ ਹੈ ਜੀ।
ਹੁਣ ਵੀ ਹੈਗੀ ਆ?
ਹਾਂਜੀ ਹੈਗੀ ਹੈ।
ਹੈਗੀ ਆ?
ਹਾਂਜੀ।
ਹਾਂਜੀ ਬਾਬਾ ਜੀ, ਠੀਕ ਹੈ। ਫਿਰ ਤੁਹਾਡੇ ਘਰ ਚੋਂ ਪੱਟ ਕੇ ਜਗ੍ਹਾ ਸੱਪ ਕੱਢਿਆ, ਦੱਸ ਕਿੱਥੋਂ ਕੱਢਿਆ?
ਸੱਪ ਤਾਂ ਹੀ ਨਿਕਲਦੇ ਹੀ ਰਹਿੰਦੇ ਨੇ ਜੀ।
ਮੈਂ ਪੁੱਛਿਆ ਵੀ ਪੱਟ ਕੇ ਸੱਪ ਕੱਢਿਆ।
ਸ਼ੌਂਕ ਨਾਲ ਪੱਟ ਕੇ ਕਿਤੋਂ ਪੱਟਿਆ ਥਾਂ, ਉੱਥੋਂ ਨਿਕਲਿਆ।
ਚੇਲਾ ਉੱਪਰ ਉੱਪਰ ਗੱਲਾਂ ਦੱਸਦਾ ਪਰ ਦਿਲ ਦੀ ਨਹੀਂ ਦੱਸਦਾ ਹੈਗਾ।
ਹਾਂਜੀ।
ਹੂੰ
ਮੈਨੂੰ ਸਮਝ ਨਹੀਂ ਆਈ।
ਪੱਟ ਕੇ ਜਗ੍ਹਾ ਸੱਪ ਕਿੱਥੋਂ ਕੱਢਿਆ?
ਕਰ
ਇਹ ਤਾਂ ਆਮ ਜੀ ਗੱਲ ਹੈ ਕੁੜੀ, ਸਮਝਦੀ ਕੀ ਗੱਲ ਹੈਗੀ?
ਹੋਰ ਕਰ ਲਾ ਉਹ ਨੈਟ।
ਖੱਡ 'ਚ ਤਾਂ ਹਾਂ ਵੜ ਗਿਆ ਤੇ ਨਹੀਂ ਕੱਢਿਆ ਹੈਗਾ।
ਕੀ ਪੱਟਿਆ ਸੀਗਾ?
ਸੱਪ ਹੀ ਕੱਢਿਆ ਸੀ।
ਉਹ ਐਂ ਤਾਂ ਭੈਣੇ ਮੈਨੂੰ ਪਤਾ ਸੀ ਸੱਪ ਕੱਢਿਆ ਦੀ ਕੁੜੀਏ।
ਥਾਂ ਪੱਟਿਆ ਸੀਗਾ।
ਹਾਂ ਜੀ ਹਾਂ। ਪਾਣੀ ਪਾਣੀ ਪੂਣੀ ਮਾਰਿਆ ਖਾਸਾ ਉਹ ਕਰਿਆ ਗਾ।
ਥਾਂ ਪੱਟੀ ਸੀ? ਮੈਂ ਪੁੱਛਿਆ ਵੀ ਜਗ੍ਹਾ ਪੱਟੀ ਸੀ?
ਹਾਂਜੀ ਹਾਂ।
ਜੇ ਨਹੀਂ ਤੈਨੂੰ ਪਤਾ ਵੀ ਜਗ੍ਹਾ ਕਿੱਥੋਂ ਪੱਟੀ ਦੀ, ਤੂੰ ਮੈਨੂੰ ਕਹਿ ਬਾਬਾ, ਤੂੰ ਦੱਸ, ਮੈਂ ਆਪੇ ਦੱਸੂ।
ਆਏ ਹਾਏ ਜਿਉਂਦਾ।
ਕਿਉਂ ਬਈ?
ਹਾਂ ਜੀ ਹਾਂ,
ਲੈ ਕਹਿ ਫਿਰ।
ਆ ਜਾ ਬਾਬਾ।
ਓ ਤੇਰੇ ਨਾਲ ਕਾਲ ਕਾ ਕਾਲੀ ਆ ਦਾ ਜਾਂਦਾ ਬਾਰੀ ਖਾਲੀ।
ਆਰੇ ਨਾਰ ਕਾ ਕਾਲੀ ਦੀਦਾ ਜਾਵੇ ਬਾਹਰ ਨਾ ਖਾਲੀ।
ਓ ਦਾ ਜਾਂਦਾ ਬਾਰੀ ਨਾ ਖਾਲੀ, ਨਾਥ ਮੇਰਾ ਤੁਰਿਆ ਆਉਂਦਾ, ਓ ਬੂਏ ਮੇਰਾ ਤੁਰਿਆ
ਆਉਂਦਾ
ਮੇਰਾ ਤੁਰਿਆ ਆਉਂਦਾ।
ਤੁਹਾਡੇ ਘਰੇ ਆ ਕੇ ਖੜ ਗਿਆ ਲਾਲਾ ਪੀਰ।
ਹਾਂਜੀ ਹਾਂਜੀ ਬਾਬਾ ਜੀ।
ਤੁਸੀਂ ਮੰਨਦੇ ਹੋ? ਜਿਹੜਾ ਮੁੱਢ ਤੁਹਾਡੇ ਆ ਕੇ ਖੜਦਾ ਸਾਧ, ਜਿਹੜਾ ਤੁਹਾਡੇ ਘਰ ਦੇ ਵਿੱਚ ਆ ਕੇ ਪਾਉਂਦਾ ਵਿਚਾਲੇ, ਲੋਕਾਂ ਦੇ ਤਾਂ ਸਰੀਰ ਟੁੱਟਦੇ, ਤੁਹਾਡੇ ਤਾਂ ਗੱਡ ਟੁੱਟ ਗਈ ਸੀ।
ਠੀਕ ਹੈ ਜੀ।
ਇਹਨੇ ਕਿਹਾ ਏ।
ਹਾਂ ਹਾਂ, ਟੁੱਟ ਗਈ ਸੀ।
ਉਹ ਉਹ ਟੁੱਟਿਆ ਸੀ ਆਪਣਾ ਬਾਲੇ, ਬਾਲਾ ਟੁੱਟਿਆ ਹੈ।
ਮੈਂ ਬਾਲੇ ਦੀ ਤਾਂ ਗੱਲ ਹੀ ਨਹੀਂ ਕਰੀ।
ਹੋਰ
ਗਾਡਰ ਦੀ ਗੱਲ ਕਰਦੇ ਆ ਭੈਣੇ।
ਗਾਡਰ ਤਾਂ ਪਿਆ ਨਹੀਂ ਜੀ ਆਪਣੇ ਕਿਤੇ।
ਮੈਂ ਕਿਹੜਾ ਕਿਹਾ ਵੀ ਤੁਹਾਡੇ ਘਰੇ ਪਿਆ, ਮੈਨੂੰ ਤਾਂ ਇਹ ਦਿਖਾਤਾ ਬਾਬੇ ਨੇ ਗੱਡ ਦੇ ਵਿੱਚ ਵਲ ਪੈ ਗਿਆ, ਝੁਕ ਗਿਆ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ ਹਾਂ, ਹੈ ਤਾਂ ਹੈਗਾ ਹੈਗਾ ਜੀ, ਇਹ ਦਰਵਾਜ਼ੇ 'ਚ ਹੀ ਹੈਗਾ।
ਕਿੱਥੇ ਆ ਇਹ? ਕਹੋ
ਅੱਜ ਆਉਂਦਾ ਰਹਿ ਅਮਲੀਆ,
ਕਾਲੀ ਜੋੜ ਨਾਲ ਸਾਧ ਹੈ, ਸਾਧ ਨਾਲ ਕਾਲੀ ਜੋੜ।
ਆ ਜਾ ਜਾ।
ਤੇਰੇ ਨਾਲ ਵੇ ਖੱਪਰਾਂ ਵਾਲੀ, ਆ ਜਿਹੜੀ ਕਰਦੀ ਕਦੇ ਨਾ ਟਾਲੀ।
ਤੇ ਨਾਲ ਬੇਖਬਰਾਂ ਵਾਲੀ, ਜਿਹੜੀ ਕਰੇ ਕਦੇ ਨਾ ਟਾਲੀ।
ਓ ਬੀਬੀ ਨਾਲ ਵੇ ਖੱਪਰਾਂ ਵਾਲੀ, ਜਿਹੜੀ ਕਦੇ ਨਾ ਟਾਲੀ ਟਾਲੀ।
ਨਾਲ ਬੇਖਬਰਾਂ ਵਾਲੀ, ਜਿਹੜੀ ਕਰੇ ਕਦੇ ਨਾ ਟਾਲੀ।
ਬਾਬਾ ਕਰਦਾ ਨਾ ਸੰਨਿਆਸੀ, ਨਾਥ ਮੇਰਾ ਤੁਰਿਆ ਆਉਂਦਾ, ਨਾਥ ਮੇਰਾ ਤੁਰਿਆ।
ਆਉਂਦਾ।
ਓ ਮੈਨੂੰ ਹਾਕੀਆਂ ਹੋ ਗਈਆਂ, ਹਾਕੀਆਂ ਹੋ ਗਈਆਂ, ਹਾਕੀਆਂ ਨਸ਼ੇ ਦੀਆਂ ਲੋੜਾਂ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ।
ਜੈ ਬਾਬੇ।
ਕਹਿੰਦਾ ਕੁੜੀਏ ਪੁੱਛ ਜਿੰਨੇ ਮਰਜ਼ੀ ਕਰੇ ਉਨੇ ਹੀ ਕੱਢ ਜਾਊਂ ਮੈਂ ਤਾਂ।
ਠੀਕ ਹੈ ਜੀ।
ਠੀਕ ਹੈ। ਉਹ ਇੱਕ ਉਹਨੂੰ ਕੀ ਕਹਿੰਦੇ ਨੇ ਆਪਾਂ ਜਿਹੜਾ ਉਹਦੇ ਉਹਦੇ ਬਾਂਸ ਦੀ ਲੱਕੜ ਦੇ ਲੱਗੇ ਹੁੰਦੇ ਉਹਨੂੰ ਤਿੱਖੀ ਜਿਹੀ ਕਹਿੰਦੇ, ਉਹਨੂੰ ਕੀ ਕਹਿੰਦੇ ਨੇ ਆਪਾਂ ਉਹ?
ਦੋਨੋਂ
ਠੀਕ ਹੈ।
ਠੀਕ।
ਜੇ ਉਹ ਬੰਦਾ ਇਹਨੂੰ ਸਹੀ ਢੰਗ ਨਾਲ ਲਾ ਲੈਂਦਾ ਤਾਂ ਅੱਜ ਤੁਹਾਡੀ ਬੱਲੇ ਬੱਲੇ ਹੋ ਜਾਂਦੀ। ਸੱਠ ਸੱਤਰ ਹਜ਼ਾਰ ਰੁਪਏ ਦਾ ਰੌਲਾ ਪੈ ਗਿਆ ਸੀ, ਦੱਸ ਕਿੱਥੇ ਪਿਆ ਸੀ ਇਹ?
ਪੈਸਿਆਂ ਦਾ ਵੀ ਪਤਾ ਨਹੀਂ ਮੈਨੂੰ ਤਾਂ।
ਸੱਠ ਸੱਤਰ ਹਜ਼ਾਰ ਦਾ ਰੌਲਾ ਪਿਆ ਸੀ, ਦੱਸ ਕਿੱਥੇ ਪਿਆ ਸੀ ਇਹ?
ਪੈਸਿਆਂ ਦਾ ਰੌਲਾ।
ਮੈਨੂੰ ਤਾਂ ਨਹੀਂ ਪਤਾ, ਪੈਸਿਆਂ ਦੇ ਮਸਲੇ 'ਚ ਤਾਂ ਮੈਨੂੰ ਇੰਨਾ ਪਤਾ ਨਹੀਂ ਕੁਛ।
ਪੈਸੇ ਦੇ ਮਸਲੇ 'ਚ ਬਾਬਾ ਇਹਨੂੰ ਪਤਾ ਨਹੀਂ ਫਿਰ ਬੰਦਾ ਐਨੇ
ਪਰ
ਧੰਨਾ ਬਾਬਾ
ਬੰਦੇ ਸੁਣੋ
ਉਹ ਬਾਬਾ ਜੀ, ਮੈਨੂੰ ਤਾਂ ਪੰਜ ਸਾਲ ਹੋ ਗਏ ਧੱਕੇ ਖਾਂਦੀ ਨੂੰ।
ਕਿਉਂ ਬੰਨੇ ਬਈ?
ਆਏ ਆ ਹੁਣ ਮੂੰਹ ਚੋਂ ਬੋਲਦੀ ਨਹੀਂ, ਆਲਾ ਕਹਿੰਦਾ ਡਰਾਮੇ ਕਰਦੀ ਐ।
ਜੀ ਮਹਾਰਾਜ ਜੀ।
ਸਹੀ ਗੱਲ ਆ।
ਹਨਾ, ਜਦੋਂ ਸਾਰੇ ਦੱਸ ਕੇ ਜਾਂਦੀ ਹੈ, ਜਿਹੜਾ ਕੁਝ ਦੱਸ ਜਾਂਦੇ ਉਹ ਸਵੇਰ ਨੂੰ ਬਣ ਜਾਂਦਾ ਹੈ।
ਕੰਮ ਤੇਰੇ ਕਰਦੀ ਹੈ ਕੁੜੀ ਇਹ?
ਸਾਰੇ ਕਰਦੀ ਹੈ ਜੀ ਕੰਮ, ਕੋਈ ਨਹੀਂ ਵੀ ਅੜਿਆ ਹੋਇਆ ਜੀ।
ਇਹ ਨਹੀਂ ਕਰਦੀ, ਪਰ ਉਹ ਚੇਲੇ ਨੂੰ ਸਮਝ ਚ ਨਹੀਂ ਆਈ ਇਹ ਚੀਜ਼ ਵੀ ਕੀ ਸੀ।
ਹਾਂਜੀ।
ਇਹ ਹੈਗੀ ਇਹ ਜਾਪੇ ਮੁੱਕੀ ਜਨਾਨੀ।
ਅੱਛਾ ਜੀ।
ਠੀਕ ਆ।
ਆਪਣਾ ਤਾਂ ਬਾਬਾ ਜੀ ਇਹਦੇ ਨਾਲ ਕੀ ਲਾਗਾ ਚੇਲਾ ਹੀ ਹੁਣ ਇਹਨੂੰ ਆਏ ਵੀ ਤੁਸੀਂ।
ਮੈਨੂੰ ਤਾਂ ਕੀ ਪਤਾ ਵੀ ਕੀ ਲੱਗਾ ਨੇ ਤੇਰੇ ਨਾਲ ਆ ਕੇ ਖੜੀ ਆ। ਜੇ ਤੂੰ ਤੁਰੀ ਜਾਂਦੀ ਕੌਲੀ ਤੇ ਵੀ ਠੇਡਾ ਮਾਰਦੀ ਆ, ਉਹਦਾ ਵੀ ਕੰਮ ਕਰ ਜਾਂਦੀ ਆ ਇਹ।
ਹਾਂਜੀ ਹਾਂ।
ਸਹੀ ਆ ਨਾ?
ਸਹੀ ਹੈ।
ਕਹਿ ਪੰਨੇ ਬਾਈ।
ਆਓ ਜੀ।
ਠੀਕ ਹੈ, ਰੱਖ ਲਈ ਲਾ।
ਇਹ ਤਾਂ ਬਾਬਾ ਜੀ ਹੁਣ ਜਿਵੇਂ ਤੁਸੀਂ ਗਏ ਹੋਏ ਤੀ ਗੁੱਗੇ ਪੀਰ ਦੇ ਜਗਰਾਤੇ ਤੇ, ਤੁਸੀਂ ਵੀਡੀਓ ਨਹੀਂ ਤੀ ਹਲੇ ਪਾਈ। ਤੁਹਾਡਾ ਵੀ ਪਹਿਲਾਂ ਦਿਖਾ ਗਏ ਤੀ ਵੀ ਤੁਸੀਂ ਜਗਰਾਤੇ ਤੇ ਖੜੇ ਹੋਗੇ, ਵੀ ਉਹ ਮੁੰਦਰਾਂ ਜੀ ਵਾਲਾ ਮੁੰਡਾ ਤੁਹਾਡੇ ਤੋਂ ਨੋਟ ਨਹੀਂ ਤੀ ਬਾਹਰ ਰਿਹਾ ਹੈਗਾ।
ਸੰਜੀਵ ਦੀ ਗੱਲ ਕਰਦੇ, ਉੱਥੇ ਹੀ ਗਏ ਹੋ ਤੁਸੀਂ?
ਗੁੱਗੇ ਦੇ ਜਗਰਾਤੇ 'ਚ ਉਹ ਪਹਿਲਾਂ ਮਤਲਬ ਮੈਨੂੰ ਦਿਖਾ ਗਈ ਤੀ, ਸਿਆਣੇ ਦਾ ਵੀ ਮੈਨੂੰ ਦੱਸ ਦਿੰਦੀ ਆ ਪਹਿਲਾਂ।
ਮੈਂ ਤੈਨੂੰ ਪਹਿਲਾਂ ਹੀ ਦੱਸਿਆ ਵੀ ਚੀਜ਼ ਕੰਮ ਕਰਦੀ ਹੈ ਯਾਰ, ਪਰ ਕਿਸੇ ਤਰੀਕੇ ਨਾਲ ਨਹੀਂ ਲਾਈ ਹੋਈ।
ਬਹੁਤ ਜ਼ਿਆਦਾ ਹਿਸਾਬ ਨਹੀਂ ਹੈ।
ਸੌਫਟਵੇਅਰ ਨਹੀਂ ਕਰਿਆ ਜੀ।
ਹਾਂ,
ਜਿਵੇਂ ਮੈਨੂੰ ਕੋਈ ਭੋਗ ਦਿੰਦਾ ਦੇ ਦਿੰਦਾ ਜਾਂ ਮੈਂ ਕਿਤੇ ਜਾ ਜਾਂਦੀ ਹਾਂ, ਉਹੀ ਦੇਵੀ ਦੇਵਤਾ ਮੈਨੂੰ ਦਿਸਣ ਲੱਗ ਜਾਂਦੇ।
ਸਹੀ ਗੱਲ ਆ ਬਈ, ਇਹ ਗੱਲ ਸੱਚ ਆ ਤੇਰੀ, ਇਹ ਗੱਲ ਝੂਠ ਨਹੀਂ ਹੈਗੀ ਕੁੜੀਏ, ਇਹ ਗੱਲ ਸੱਚ ਆ, ਪਰ ਤੇਰਾ ਯਕੀਨ ਨਹੀਂ ਕਰਦਾ।
ਮੇਰੀ ਕੋਈ ਯਕੀਨ ਨਹੀਂ ਕਰਦਾ ਹੈਗਾ ਮਤਲਬ। ਹਾਂਜੀ।
ਟਾਈਮ ਪਤਾ ਹੀ ਰੱਖ ਲਾ।
ਠੀਕ ਹੈ ਜੀ।
ਠੀਕ ਆ ਪੰਨੇ ਬਈ, ਤੇਰੀ ਲੱਜ ਰੱਖ ਲੂਗੀ।
ਜੀ ਮਹਾਰਾਜ।
ਠੀਕ ਹੈ ਜੀ।
ਤੇਰੇ ਘਰ ਦੇ ਮੰਨ ਕੇ ਤਾਂ ਦੁਬਾਰਾ ਗੱਦੀ ਸੈੱਟ ਕਰ ਲਈ, ਨਹੀਂ ਰੱਬ ਰੱਬ ਕਰੀ ਚੱਲੀ, ਬੱਲੇ ਬੱਲੇ ਹੋ ਜੂ ਬਾਈ।
ਬਾਈ ਬਾਬਾ
ਮੈਨੂੰ ਇਹੀ ਹੈ ਬਾਬਾ ਜੀ ਵੀ ਆਪਦੇ ਮੂੰਹ ਚੋਂ ਆ ਕੇ ਬਾਚਨ ਕਰੇ ਵੀ ਮੇਰੇ ਕੀ ਗੱਲ ਆ, ਮੈਂ ਕੀ ਲੈਣਾ, ਕੀ ਕਰਨਾ, ਮੈਨੂੰ ਥੋੜਾ ਜਿਹਾ ਉਹ ਗੱਲ ਬਸ।
ਕਿਉਂ ਬਾਈ? ਤੇਰੇ ਮੂੰਹ ਤੋਂ ਬਚਨ ਕਰਾ ਦਾਂਗੇ, ਅੱਜ ਕਰਾ ਦਈਏ ਹੈ?
ਹਾਂਜੀ। ਕਰਾ ਦਿਓ ਜੀ ਮੈਨੂੰ ਬਸ।
ਲੈ ਪੰਨੇ, ਫਿਰ ਅੱਜ ਹੀ ਕਰਾ ਦਾਂਗੇ ਆਪਾਂ।
ਧੰਨਵਾਦ ਬਾਬਾ ਜੀ।
ਠੀਕ ਹੈ, ਠੀਕ ਹੈ ਨਾ? ਬੈਠੋ ਸਾਜੀ, ਸੌ ਰੁਪਏ ਮੱਥਾ ਟੇਕ ਕੇ ਕਰਾਉਣੇ ਬਾਅਦ ਤੁਹਾਨੂੰ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ।
ਸਦੇ ਜੈ, ਸਦੇ ਜੈ।
ਕਹਿ ਪੰਨੇ ਫਿਰ।
ਆਇਆ ਮੁੰਡਿਆ ਬਾਹਰ।
ਬਾਬਾ ਜੀ ਇੱਕ।